Welcome back to our YouTube channel. ਤਾਂ ਅੱਜ ਆਪਾਂ ਪੰਜਾਬੀ ਸਾਹਿਤ ਦੇ ਕਾਵਿ ਰੂਪ ਸ਼ੁਰੂ ਕੀਤੇ ਹੋਏ ਸੀ। ਆਪਾਂ ਤਿੰਨ ਕਾਵਿ ਰੂਪ ਪੜ੍ਹ ਚੁੱਕੇ ਸੀ, ਨਜ਼ਮ, ਗੀਤ ਅਤੇ ਖੁੱਲ੍ਹੀ ਕਵਿਤਾ। ਅੱਜ ਅਸੀਂ ਪੜ੍ਹਾਂਗੇ ਕਿ ਗਜ਼ਲ ਕੀ ਹੁੰਦੀ ਹੈ। ਪਰਿਭਾਸ਼ਾ: ਪੰਜਾਬੀ ਦੇ ਵਿੱਚ ਜੋ ਗਜ਼ਲ ਹੈ, ਉਹ ਇੱਕ ਫਾਰਸੀ ਕਾਵਿ ਪਰੰਪਰਾ ਦੀ ਦੇਣ ਹੈ। ਤਾਂ ਸਾਡੇ ਪੰਜਾਬੀ ਦੇ ਵਿੱਚ ਗਜ਼ਲ ਕਿਸ ਦੀ ਦੇਣ ਹੈ? ਫਾਰਸੀ ਕਾਵਿ ਪਰੰਪਰਾ ਦੀ ਦੇਣ ਹੈ। ਗਜ਼ਲ ਦਾ ਜੋ ਸ਼ਾਬਦਿਕ ਅਰਥ ਹੈ, ਉਹ ਹੁੰਦਾ ਕਿ ਇਸਤਰੀਆਂ ਦੇ ਨਾਲ ਗੱਲਾਂ ਕਰਨਾ। ਪਰ ਆਬਿਦ ਅਲੀ ਨੇ ਕਹਿੰਦੇ ਦੱਸਿਆ ਹੈ ਕਿ ਗਜ਼ਲ ਕਹਿੰਦੇ ਉਸ ਦਰਦਨਾਕ ਆਵਾਜ਼ ਨੂੰ ਕਹਿੰਦੇ ਨੇ ਜੋ ਸ਼ਿਕਾਰੀ ਕੁੱਤਿਆਂ ਤੋਂ ਜਾਨ ਬਚਾਉਣ 'ਚ ਨਿਰਾਸ਼ ਹੋਇਆ ਹਰਨ ਸੰਕਟ ਦੇ ਸਮੇਂ ਕੱਢਦਾ ਹੈ। ਤਾਂ ਦੇਖੋ, ਇਹਨਾਂ ਨੇ ਕਿਹਾ ਕਿ ਜੋ ਗਜ਼ਲ ਹੈ, ਉਹ ਇੱਕ ਫਾਰਸੀ ਕਾਵਿ ਪਰੰਪਰਾ ਦੀ ਦੇਣ ਹੈ ਅਤੇ ਇਸ ਦਾ ਸ਼ਾਬਦਿਕ ਅਰਥ ਹੈ ਕਿ ਇਸਤਰੀਆਂ ਨਾਲ ਗੱਲਾਂ ਕਰਨਾ। ਪਰ ਜੋ ਆਬਿਦ ਅਲੀ ਹਨ, ਉਹਨਾਂ ਨੇ ਕੁਝ ਹੋਰ ਡੈਫੀਨੇਸ਼ਨ ਦਿੱਤੀ ਹੈ ਕਿ ਜਿਸ ਤਰ੍ਹਾਂ ਸ਼ਿਕਾਰੀ ਕੁੱਤਿਆਂ ਤੋਂ ਜਾਨ ਬਚਾਉਣ ਦੇ ਲਈ ਨਿਰਾਸ਼ ਹੋਇਆ ਹਰਨ ਸੰਕਟ ਦੇ ਸਮੇਂ ਜੋ ਹੈ ਮਤਲਬ ਕਿ ਆਵਾਜ਼ ਕੱਢਦਾ ਹੈ, ਉਹ ਹੈ ਗਜ਼ਲ। ਪਰ ਜੋ ਮੀਸ਼ਾ ਨੇ, ਉਹਨਾਂ ਨੇ ਆਪਣੇ ਅਨੁਸਾਰ ਦੱਸਿਆ ਹੈ ਕਿ ਜੋ ਗਜ਼ਲ ਦਾ ਆਰੰਭ, ਕਹਿੰਦੇ ਗਜ਼ਲ ਦਾ ਸ਼ੁਰੂਆਤ ਜਿਹੜਾ ਸੀ, ਉਹ ਕਹਿੰਦੇ ਜ਼ਰੂਰ ਹੁਸਨ ਇਸ਼ਕ ਦੀਆਂ ਗੱਲਾਂ ਤੋਂ ਹੀ ਹੋਇਆ ਸੀ, ਪਰ ਬਾਅਦ ਵਿੱਚ ਜਿਹੜਾ ਹੈ ਜ਼ਿੰਦਗੀ ਦੇ ਹੋਰ ਵੀ ਪੱਖ, ਵਿਸ਼ੇ ਜਿਹੜੇ ਨੇ ਇਸ ਕਾਵਿ ਰੂਪ ਰਾਹੀਂ ਪ੍ਰਗਟਾਏ ਜਾਣ ਲੱਗ ਪਏ। ਤਾਂ ਮਤਲਬ ਸਟਾਰਟਿੰਗ ਦੇ ਵਿੱਚ ਤਾਂ ਇੱਦਾਂ ਪਿਆਰ ਮੁਹੱਬਤ ਦੀਆਂ ਹੈ ਨਾ, ਬਟ ਬਾਅਦ ਦੇ ਵਿੱਚ ਇਹ ਜ਼ਿੰਦਗੀ ਦੇ ਹੋਰ ਪੱਖਾਂ ਦੇ ਨਾਲ ਵੀ ਕੀ ਹੋ ਗਈ, ਇਸ ਦਾ ਪ੍ਰਗਟਾਵਾ ਹੋਣ ਲੱਗ ਪਿਆ। ਪੁਆਇੰਟ ਪੜ੍ਹਦੇ ਹਾਂ, ਅਰਥ ਅਤੇ ਮਤਲਬ। ਜੋ ਗਜ਼ਲ ਸ਼ਬਦ ਹੈ, ਉਹ ਇੱਕ ਅਰਬੀ ਭਾਸ਼ਾ ਤੋਂ ਆਇਆ ਹੈ ਅਤੇ ਜਿਸ ਦਾ ਅਰਥ ਹੈ ਪ੍ਰੇਮ ਦੀ ਜਦੋਂ ਗੱਲਬਾਤ ਹੋਵੇ ਜਾਂ ਫਿਰ ਇਸ਼ਕ ਦੀ ਕਹਾਣੀ, ਇਸ ਦਾ ਅਰਥ ਹੈ। ਗਜ਼ਲ ਦੇ ਵਿੱਚ ਸ਼ਾਇਰ ਆਪਣੇ ਦਿਲ ਦੀਆਂ ਭਾਵਨਾਵਾਂ ਜਿਵੇਂ ਪਿਆਰ, ਵਿਛੋੜਾ, ਦਰਦ, ਯਾਦਾਂ ਆਦਿ ਬਹੁਤ ਸੁੰਦਰ ਅਤੇ ਸੰਗੀਤਾਤਮਕ ਅੰਦਾਜ਼ ਦੇ ਵਿੱਚ ਲਿਖਦਾ ਹੈ। ਤਾਂ ਕਹਿੰਦੇ ਗਜ਼ਲ ਦੇ ਵਿੱਚ ਜਿਹੜਾ ਸ਼ਾਇਰ ਹੈ, ਉਹ ਇਸ ਤਰ੍ਹਾਂ ਆਪਣੀਆਂ ਦਿਲ ਦੀਆਂ ਭਾਵਨਾਵਾਂ ਨੂੰ ਖੋਲ੍ਹ ਕੇ ਰੱਖ ਦਿੰਦਾ ਹੈ, ਚਾਹੇ ਉਹ ਪਿਆਰ ਦੀਆਂ ਭਾਵਨਾਵਾਂ ਹੋਣ, ਚਾਹੇ ਉਹ ਵਿਛੋੜੇ ਦੀਆਂ ਹੋਣ, ਚਾਹੇ ਉਹ ਦਰਦ ਭਰੀਆਂ ਹੋਣ, ਬਹੁਤ ਹੀ ਸੁੰਦਰ ਰੂਪ ਪ੍ਰਦਾਨ ਕਰਕੇ ਉਹਨੂੰ ਪੇਸ਼ ਕਰਦਾ ਹੈ। ਅਗਰ ਅਸੀਂ ਦੇਖੀਏ ਕਿ ਜੋ ਗਜ਼ਲ ਹੈ, ਉਸਦਾ ਜਨਮ ਅਤੇ ਵਿਕਾਸ ਕਿਸ ਤਰ੍ਹਾਂ ਹੋਇਆ। ਸਭ ਤੋਂ ਪਹਿਲਾਂ ਜਦ ਜਿਹੜਾ ਸੀ ਗਜ਼ਲ ਦਾ ਜਨਮ ਅਰਬ ਦੇ ਵਿੱਚ ਹੋਇਆ, ਫਿਰ ਇਹ ਫਾਰਸੀ ਦੇ ਵਿੱਚ ਪ੍ਰਸਿੱਧ ਹੋਈ, ਫਾਰਸੀ ਦੇ ਰਾਹੀਂ ਇਹ ਉਰਦੂ ਅਤੇ ਫਿਰ ਇਹ ਆਪਣੀ ਪੰਜਾਬੀ ਸਾਹਿਤ ਦੇ ਵਿੱਚ ਆਈ। ਦੇਖੋ ਕਿਸ ਤਰ੍ਹਾਂ ਹੋਇਆ, ਸਭ ਤੋਂ ਪਹਿਲਾਂ ਅਰਬ, ਫਿਰ ਫਾਰਸੀ, ਫਾਰਸੀ ਤੋਂ ਬਾਅਦ ਉਰਦੂ, ਉਰਦੂ ਤੋਂ ਬਾਅਦ ਆਈ ਪੰਜਾਬੀ ਸਾਹਿਤ ਦੇ ਵਿੱਚ। ਪੰਜਾਬੀ ਕਵਿਤਾ ਦੇ ਵਿੱਚ ਗਜ਼ਲ ਨੇ ਨਵੀਂ ਰੂਹਾਨੀ ਅਤੇ ਜਜ਼ਬਾਤੀ ਰੂਹ ਭਰੀ ਅਤੇ ਪੰਜਾਬੀ ਕਵਿਤਾ ਦੇ ਵਿੱਚ ਆ ਕੇ ਬਹੁਤ ਹੀ ਇੱਕ ਨਵੀਂ ਰੂਹਾਨੀ ਅਤੇ ਸਾਡੀ ਇੱਕ ਜਜ਼ਬਾਤੀ ਜਿਹੜੀ ਰੂਹ ਹੈ ਉਹ ਭਰੀ। ਗਜ਼ਲ ਦਾ ਰੂਪ। ਗਜ਼ਲ ਦੇ ਵਿੱਚ ਕਈ ਸ਼ੇਅਰ ਹੁੰਦੇ ਨੇ। ਹਰ ਸ਼ੇਅਰ ਜਿਹੜਾ ਹੈ ਦੋ ਮਿਸਰੇ, ਯਾਨੀ ਕਿ ਦੋ ਲਾਈਨਾਂ ਦਾ ਬਣਿਆ ਹੁੰਦਾ ਹੈ। ਪਹਿਲੇ ਮਿਸਰੇ ਨੂੰ ਮੁਕਦਾ ਕਹਿੰਦੇ ਹਨ, ਜਿਸ ਦੇ ਵਿੱਚ ਤੁਕਬੰਦੀ ਯਾਨੀ ਕਾਫੀਆ ਅਤੇ ਰਦੀਫ ਦੋਵੇਂ ਹੁੰਦੇ ਹਨ, ਅਤੇ ਆਖਰੀ ਜੋ ਹੁੰਦਾ ਹੈ ਉਹਨੂੰ ਮਕਤਾ ਕਹਿੰਦੇ ਹਨ, ਜਿਸ ਦੇ ਵਿੱਚ ਜਿਹੜਾ ਸ਼ਾਇਰ ਹੈ ਆਪਣਾ ਤਖੱਲਸ ਨਾਮ ਵਰਤਦਾ ਹੈ, ਹੈ ਨਾ। ਜਿਸ ਤਰ੍ਹਾਂ ਆਪਣਾ ਕੋਈ ਵੀ ਜਿਵੇਂ ਪਾਸ਼, ਹੈ ਨਾ, ਪਾਸ਼ ਆਪਣਾ ਲਿਖਦੇ ਸੀਗੇ ਤਾਂ ਉਹ ਤਖੱਲਸ ਹੁੰਦਾ ਹੈ। ਆਪਾਂ ਵੀ ਕੋਈ ਕਵਿਤਾ ਲਿਖੀਏ ਤਾਂ ਨੀਚੇ ਆਪਣਾ ਕੋਈ ਵੀ ਨਾਮ ਜਿਹੜਾ ਲਿਖਦਾ, ਉਹਨੂੰ ਤਖੱਲਸ ਕਹਿੰਦੇ ਹਾਂ। ਅਤੇ ਹਰ ਸ਼ੇਅਰ ਦਾ ਆਪਣਾ ਜਿਹੜਾ ਹੈ ਵੱਖਰਾ ਮਤਲਬ ਹੁੰਦਾ ਹੈ। ਹਰ ਇੱਕ ਸ਼ੇਅਰ ਦਾ ਆਪਣਾ ਆਪਣਾ ਮਤਲਬ ਅਲੱਗ ਹੁੰਦਾ ਹੈ। ਉਦਾਹਰਨ ਦੇ ਵਜੋਂ, ਦਿਲ ਨੂੰ ਤੋੜ ਕੇ ਵੀ ਮੁਸਕਰਾਏ ਕੋਈ, ਉਹੀ ਗਜ਼ਲ ਦਾ ਅਸਲੀ ਸ਼ਾਇਰ ਹੋਈ। ਇਹ ਉਦਾਹਰਣ ਇੱਕ। ਅਤੇ ਗਜ਼ਲ ਦੇ ਕੁਝ ਤੱਤ ਹਨ। ਸਭ ਤੋਂ ਪਹਿਲਾਂ ਹੈ ਰਦੀਫ। ਆਪਾਂ ਪੜ੍ਹੇ ਆ ਨਾ ਕਿ ਜੋ ਪਹਿਲਾ ਸ਼ੇਅਰ ਹੈ ਉਸ ਦੇ ਵਿੱਚ ਰਦੀਫ ਅਤੇ ਤੁਕਬੰਦੀ ਹੋਣੀ ਚਾਹੀਦੀ ਹੈ। ਤਾਂ ਆਪਾਂ ਪੜ੍ਹਦੇ ਰਦੀਫ ਕੀ ਹੁੰਦਾ ਹੈ? ਹਰ ਸ਼ੇਅਰ ਦੇ ਅੰਤ 'ਤੇ ਆਉਣ ਵਾਲਾ ਦੁਹਰਾਉਂਦਾ ਸ਼ਬਦ। ਦੇਖੋ, ਜਿਸ ਤਰ੍ਹਾਂ ਆਪਾਂ ਉੱਤੇ ਉਦਾਹਰਣ ਪੜ੍ਹੀ ਹੈ, ਦਿਲ ਨੂੰ ਤੋੜ ਕੇ ਵੀ ਮੁਸਕਰਾਏ ਕੋਈ, ਉਹੀ ਗਜ਼ਲ ਦਾ ਅਸਲ ਸ਼ਾਇਰ ਹੋਈ। ਹੋਈ, ਕੋਈ, ਇਹ ਸੇਮ ਨੂੰ ਦੁਹਰਾ ਰਹੇ ਨੇ ਨਾ, ਅਤੇ ਇਹਨੂੰ ਰਦੀਫ ਕਹਿੰਦੇ ਨੇ। ਉਸ ਤੋਂ ਬਾਅਦ ਦੇਖਦੇ ਹਾਂ ਕਾਫੀਆ। ਰਦੀਫ ਤੋਂ ਪਹਿਲਾਂ ਆਉਣ ਵਾਲੇ ਤੁਕਬੰਦੀ ਵਾਲੇ ਸ਼ਬਦ, ਅਤੇ ਜੋ ਰਦੀਫ ਤੋਂ ਪਹਿਲਾਂ ਆਉਣ ਵਾਲੇ ਤੁਕਬੰਦੀ ਵਾਲੇ ਸ਼ਬਦ ਹੁੰਦੇ ਨੇ, ਉਹਨਾਂ ਨੂੰ ਕਾਫੀਆ ਕਿਹਾ ਜਾਂਦਾ ਹੈ। ਬਹਿਰ, ਛੰਦ ਜਾਂ ਕਹਿੰਦੇ ਲੇਅ ਦੇ ਵਿੱਚ ਜਿਹੜੀ ਗਜ਼ਲ ਲਿਖੀ ਜਾਂਦੀ ਹੈ। ਮੁਕਦਾ ਗਜ਼ਲ ਦਾ ਪਹਿਲਾ ਸ਼ੇਅਰ, ਮਕਤਾ ਗਜ਼ਲ ਦਾ ਆਖਰੀ ਸ਼ੇਅਰ, ਜਿਸ ਦੇ ਵਿੱਚ ਤਖੱਲਸ ਹੁੰਦਾ ਹੈ। ਵਿਸ਼ਾ ਕੀ ਹੁੰਦਾ ਹੈ? ਦੇਖੋ, ਪਿਆਰ ਤੇ ਵਿਛੋੜਾ ਹੋ ਸਕਦਾ, ਰੂਹਾਨੀ ਪ੍ਰੇਮ, ਜੀਵਨ ਦਾ ਦਰਦ, ਤਜਰਬੇ, ਸੁੰਦਰਤਾ ਦਾ ਵਰਣਨ, ਸਮਾਜਿਕ ਅਤੇ ਮਨੁੱਖੀ ਭਾਵਨਾਵਾਂ, ਇੱਦਾਂ ਇਹਦੇ ਵਿਸ਼ੇ ਹੋ ਸਕਦੇ ਨੇ। ਅਤੇ ਜੋ ਪੰਜਾਬੀ ਕਵੀ ਪ੍ਰਮੁੱਖ ਕਵੀ ਨੇ, ਜਿਨ੍ਹਾਂ ਨੇ ਗਜ਼ਲ ਦੇ ਵਿੱਚ ਆਪਣਾ ਕਾਫੀ ਯੋਗਦਾਨ ਪਾਇਆ, ਪ੍ਰੋਫੈਸਰ ਮੋਹਨ ਸਿੰਘ, ਸ਼ਿਵ ਕੁਮਾਰ ਬਟਾਲਵੀ, ਨਵਤੇਜ ਭਾਰਤੀ, ਪਾਸਾ ਸਿੰਘ ਪਦਮ, ਇਹਨਾਂ ਨੇ ਬਹੁਤ ਹੀ ਦਿਲ ਨੂੰ ਛੂਹ ਜਾਣ ਵਾਲੇ ਰੂਪ ਦਿੱਤੇ ਨੇ ਗਜ਼ਲ ਨੂੰ। ਗਜ਼ਲ ਦੀਆਂ ਕੁਝ ਵਿਸ਼ੇਸ਼ਤਾਵਾਂ: ਹਰ ਸ਼ੇਅਰ ਦਾ ਖੁਦ ਦਾ ਮਤਲਬ ਹੁੰਦਾ ਹੈ, ਹਰ ਸ਼ੇਅਰ ਦਾ ਆਪਣਾ ਆਪਣਾ ਮਤਲਬ ਹੁੰਦਾ ਹੈ। ਸ਼ਬਦ ਜਿਹੜੇ ਨੇ ਸੰਗੀਤਮਈ, ਬਹੁਤ ਸੁਰੀਲੇ ਹੁੰਦੇ ਨੇ। ਪ੍ਰੇਮ, ਦਰਦ, ਰੂਹਾਨੀਤਾ ਦਾ ਪ੍ਰਗਟਾਵਾ ਹੁੰਦਾ ਹੈ। ਸ਼ਾਇਰ ਦਾ ਨਾਮ ਆਖਰੀ ਸ਼ੇਅਰ 'ਚ ਹੁੰਦਾ ਤਖੱਲਸ ਵਜੋਂ। ਸ਼ਬਦਾਂ ਦੇ ਵਿੱਚ ਕਹਿੰਦੇ ਡੂੰਘੇ ਜਿਹੜੇ ਭਾਵ ਨੇ ਉਹ ਪ੍ਰਗਟਾਏ ਜਾਂਦੇ ਹਨ। ਗਜ਼ਲ ਸਿਰਫ ਕਵਿਤਾ ਨਹੀਂ, ਇਹ ਇੱਕ ਦਿਲ ਦੀ ਆਵਾਜ਼ ਹੁੰਦੀ ਹੈ। ਇਸ ਦੇ ਰਾਹੀਂ ਸ਼ੇਅਰ ਆਪਣਾ ਦੁੱਖ, ਪਿਆਰ, ਜਜ਼ਬਾਤ ਸ਼ਬਦਾਂ ਦੇ ਵਿੱਚ ਬੁਣਦਾ ਹੈ। ਪੰਜਾਬੀ ਗਜ਼ਲਾਂ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਹੈ ਆਪਣੀ ਵਿਲੱਖਣ ਥਾਂ ਜਿਹੜੀ ਹੈ ਉਹ ਬਣਾਈ ਹੈ।